ਤਾਜ਼ਾ ਰਸ 10 ਰੁਪਏ ਦਾ ਗਲਾਸ। ਆਓ ਵੀਰ ਜੀ, ਇੱਧਰ ਕਿੱਧਰ ਚੱਲੇ ਆ? ਇੱਧਰ ਠੰਡਾ 10 ਰੁਪਏ ਗਲਾਸ, 10 ਰੁਪਏ ਗਲਾਸ।
ਬਾਏ ਕਰੋ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਸੰਤ ਮਹਾਂਪੁਰਸ਼ ਬਾਬਾ ਪ੍ਰੀਤਮ ਦਾਸ ਜੀ ਰੋੜੀਏ ਵਾਲੇ ਸੰਤ, ਜਿਨ੍ਹਾਂ ਦੀ 40ਵੀਂ ਸਾਲਾਨਾ ਬਰਸੀ ਸੰਗਤਾਂ ਦੇ ਸਹਿਯੋਗ ਦੇ ਨਾਲ ਸਮੂਹ ਇਲਾਕਾ ਨਿਵਾਸੀ ਪਿੰਡ ਬਰਗਾੜੀ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਬੈਠੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਈ ਜਾਂਦੀ ਹੈ। ਸੋ ਜੁੜੇ ਰਹੋ ਵੀਡੀਓ ਦੇ ਨਾਲ ਅੰਤ ਤੱਕ। ਜਿਨ੍ਹਾਂ ਦੋਸਤਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।
ਉਹ ਤੇਰੀ ਇੱਕ ਨਾ ਸੁਣੇ ਕੋਈ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ। ਤੇਰੀ ਇੱਕ ਨਾ ਸੁਣੇ ਕੋਈ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ।
ਤੇਰੀ ਇੱਕ ਨਾ ਸੁਣੇ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ। ਤੇਰੀ ਇੱਕ ਨਾ ਸੁਣੇ ਕੋਈ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ।
ਇੱਕ ਨਾ ਸੁਣੇ ਕੋਈ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ। ਹੋ ਤੇਰੀ ਇੱਕ ਨਾ ਸੁਣੇ ਕੋਈ ਮਨਾ ਮੇਰਿਆ, ਸਾਧੂਆਂ ਦੀ ਰੱਬ ਸੁਣਦਾ।
ਰੱਬ ਦੇ ਪਿਆਰਿਆਂ ਦੀ, ਮਹਾਪੁਰਸ਼ਾਂ ਦੀ ਰੱਬ ਵੀ ਸੁਣਦਾ ਹੈ। ਇਸ ਕਰਕੇ ਤੇਰ ਮੇਰ ਦੂਰ ਕਰ ਮੌਜਾਂ ਮਾਣੀਏ, ਰੱਬ ਦਿਆਂ ਬੰਦਿਆਂ ਨੂੰ ਰੱਬ ਜਾਣੀਏ। ਆਓ, ਦੋ ਧਾਰਨਾ ਮੈਂ ਪੜ੍ਹਨੀਆਂ ਨੇ। ਧਾਰਨਾ ਤੇ ਬਹੁਤ ਨੇ। ਜਿੰਨੇ ਨੌਜਵਾਨ ਬੱਚੇ, ਬੱਚੀਆਂ, ਭੈਣਾਂ, ਮਾਤਾਵਾਂ, ਤੁਸੀਂ ਸੋਸ਼ਲ ਮੀਡੀਆ ਤੇ ਬਹੁਤ ਧਾਰਨਾ ਸੁਣਦੇ ਹੋ, ਪਰ ਅੱਜ ਮੇਰੀ ਸਿਹਤ ਜਿਹੜੀ ਉਹ ਕੁਝ ਸਾਥ ਨਹੀਂ ਦਿੰਦੀ, ਇਸ ਕਰਕੇ ਮੈਂ ਦੋ ਧਾਰਨਾ ਪੜ੍ਹਨੀਆਂ ਨੇ। ਗੱਜ ਵੱਜ ਕੇ ਸਾਰੇ ਨਾਲ ਨਾਲ ਬੋਲਣ ਦਾ ਯਤਨ ਕਰਿਓ। ਐਸੇ ਮਹਾਪੁਰਸ਼ਾਂ ਦੇ ਚਰਨਾਂ ਵਿੱਚ, ਐਸੇ ਸਤਪੁਰਸ਼ਾਂ ਦੇ ਚਰਨਾਂ 'ਚ ਸਦਾ ਹੀ ਦਾਸ ਸਿਜਦੇ ਕਰਦਾ ਹੈ, ਇਸੇ ਕਰਕੇ ਪੜ੍ਹੀਦਾ ਹੈ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ
ਰਾਜੇ, ਦਰ ਫਕੀਰਾਂ ਦਾ
ਵਾਹ ਵਾਹ
ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ।
ਬੋਲੋ ਸੰਗਤਾਂ। ਦਰ ਫਕੀਰਾਂ ਦਾ, ਇਹ ਦਰ ਫਕੀਰਾਂ। ਇਸ ਦਰ ਤੇ ਕੂਕਰ ਵੀ ਓ, ਇਸ ਦਰ ਤੇ ਕੂਕਰ ਵੀ,
ਕਰ ਵੀ ਓ, ਇਸ ਦਰ ਤੇ ਕੂਕਰ ਵੀ,
ਇਸ ਦਰ ਤੇ ਕੂਕਰ ਵੀ,
ਇਸ ਦਰ ਤੇ ਕੂਕਰ ਵੀ,
ਇਸ ਦਰ ਤੇ ਕੂਕਰ ਵੀ, ਇਸ ਦਰ ਤੇ ਕੂਕਰ ਵੀ ਦਾਤੇ ਨੇ ਤਖਤਾਂ ਨਾਲ ਨਿਵਾਜੇ। ਇਹ ਦਰ ਫਕੀਰਾਂ ਦਾ, ਮੰਗਣ ਆਉਂਦੇ ਰਾਜੇ।
ਇਹ ਦਰ
ਫਕੀਰਾਂ ਦਾ,
ਇੱਥੇ ਮੰਗਣ
ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ। ਇਹ ਦਰ ਫਕੀਰਾਂ ਦਾ, ਇੱਥੇ ਮੰਗਣ ਆਉਂਦੇ ਰਾਜੇ।
ਸਾਧ ਸੰਗਤ ਜੀ, ਫਕੀਰ ਕਹਾ ਲੈਣਾ ਸੌਖਾ ਹੈ, ਸੰਤ ਕਹਾ ਲੈਣਾ ਸੌਖਾ ਹੈ। ਨਾਮ ਅੱਗੇ ਸੰਤ ਲਿਖਣ ਲੱਗਿਆਂ ਕਿੰਨਾ ਕੁ ਟਾਈਮ ਲੱਗਦਾ? ਸੰਤ ਬਣਨਾ ਬੜਾ ਔਖਾ ਹੈ। ਰੱਬ ਦੇ ਪਿਆਰੇ ਮਹਾਪੁਰਸ਼ ਸਾਰੀ ਸਾਰੀ ਉਮਰ ਬੰਦਗੀ ਕਰਦੇ ਨੇ, ਉਮਰ ਨਹੀਂ, ਕਈ ਕਈ ਜਨਮ ਲੱਗ ਜਾਂਦੇ ਨੇ, ਫੇਰ ਕਿਤੇ ਬਖਸ਼ਿਸ਼ਾਂ ਮਿਲਦੀਆਂ ਨੇ। ਆਏਂ ਨਹੀਂ। ਪੁੱਛਿਆ ਕਰੋ ਕਿਤੇ ਬੰਦਗੀ ਵਾਲੇ ਮਹਾਤਮਾ ਨੂੰ, ਸਤਪੁਰਸ਼ ਨੂੰ, ਵੀ ਇਹ ਫਕੀਰੀ ਖੱਟੀ ਦੀ ਕਿਵੇਂ, ਫਕੀਰ ਬਣੀ ਦਾ ਕਿਵੇਂ, ਸੰਤ ਬਣੀ ਦਾ ਕਿਵੇਂ? ਸੱਸਾ ਸਾਧਨਾ, ਉੱਤੇ ਟਿੱਪੀ, ਉਹਦਾ ਮਤਲਬ ਨਿਮਰਤਾ, ਪਿੱਛੇ ਤੱਤਾ ਤੇ ਤਿਆਗ। ਤਿਆਗ, ਤਿੰਨੇ ਚੀਜ਼ਾਂ ਹੋਣ ਫਿਰ ਸੰਤ ਬਣਦਾ। ਫਕੀਰ ਕਿਵੇਂ ਬਣਦਾ, ਫੱਕਰ ਕਿਵੇਂ ਬਣਦਾ ਹੈ? ਫਾਕੇ ਕੱਟ ਕੇ। ਰੱਬ ਦੇ ਪਿਆਰੇ ਮਹਾਪੁਰਸ਼ ਦੀ, ਫਕੀਰ ਦੀ ਇਹ ਜ਼ਿੰਦਗੀ ਹੁੰਦੀ, ਕੋਈ ਗਾਲਾਂ ਵੀ ਕੱਢ ਜੇ ਨਾ, ਰਜਾ 'ਚ ਰਹਿ ਕੇ ਉਹ ਵੀ ਉਹਦੇ ਭਾਣੇ 'ਚ ਖਾਣੀਆਂ ਪੈਂਦੀਆਂ। ਜੇ ਅੱਗੋਂ ਬੋਲੀ ਜਾਏ, ਉਹ ਕਾਹਦਾ ਫਕੀਰ? ਜੇ ਮੋੜਵਾਂ ਜਵਾਬ ਦੇਈ ਜੇ, ਉਹ ਕਾਹਦਾ ਫਕੀਰ? ਉਹਨੂੰ ਤੇ ਕੱਲੇ ਕੱਲੇ ਬੰਦੇ 'ਚੋਂ ਬ੍ਰਹਮ ਦਿਸਦਾ ਹੈ, ਕੱਲੇ ਜਰਰੇ ਜਰਰੇ 'ਚੋਂ ਰੱਬ ਦਿਸਦਾ ਹੈ। ਤੇ ਸਾਧ ਸੰਗਤ ਜੀ, ਇਹ ਫਕੀਰੀ ਆਈ ਕਿਵੇਂ, ਬਣਦੇ ਕਿਵੇਂ ਨੇ?
ਉਹ ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ।
ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ।
ਉਹ ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ।
ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ।
ਨੰਗੇ ਪੈਰੀ ਜਾਣਾ ਪੈਂਦਾ ਚੌਖਟ ਵਜ਼ੀਰਾਂ ਵਾਲੀ।
ਜਾਣਾ ਪੈਂਦਾ ਚੌਖਟ ਫਕੀਰਾਂ ਵਾਲੀ।
ਉਹ ਨੰਗੇ ਪੈਰੀ ਜਾਣਾ ਪੈਂਦਾ ਚੌਖਟ ਫਕੀਰਾਂ ਵਾਲੀ।
ਨੰਗੇ ਪੈਰੀ ਜਾਣਾ ਪੈਂਦਾ ਚੌਖਟ ਫਕੀਰਾਂ ਵਾਲੀ।
ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ।
ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ।
ਲੋਕਾਂ ਨੂੰ ਕੀ ਪਤਾ ਸਾਧੂ ਕਿੱਥੇ ਨੇ ਬਰਾਜਦੇ।
ਲੋਕਾਂ ਨੂੰ ਕੀ ਪਤਾ ਸਾਧੂ ਕਿੱਥੇ ਨੇ ਬਰਾਜਦੇ।
ਸੁਣ ਜੋ ਸਮਾਧ ਲੱਗੀ ਵਿੱਚ ਪਰਮਾਤਮਾ ਦੇ।
ਜੋ ਸਮਾਧ ਲੱਗੀ ਵਿੱਚ ਪਰਮਾਤਮਾ ਦੇ।
ਦੁਨੀਆ ਕੀ ਜਾਣੇ ਸਾਧੂ ਸੁੱਤੇ ਨੇ ਕਿ ਜਾਗਦੇ।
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 ਉਹ ਦੱਦਾ ਆਖੇ ਦੂਰ ਬੜੀ ਮੰਜ਼ਿਲ ਫਕੀਰਾਂ ਵਾਲੀ।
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 ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ। ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ।
ਮਰਿਆ ਬਾਝ ਨਹੀਂ ਮਿਲਦਾ ਸਹਾਰਾ ਸਤਿਗੁਰ ਦਾ। ਮਰਿਆ ਬਾਝ ਨਹੀਂ ਮਿਲਦਾ ਸਹਾਰਾ ਸਤਿਗੁਰ ਦਾ।
ਹਾਂ, ਮਰਿਆ ਬਾਝ ਨਹੀਂ ਮਿਲਦਾ
ਸਹਾਰਾ ਸਤਿਗੁਰ ਦਾ।
ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ।
ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ। ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ।
ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ।
ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ।
ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ। ਮਰਿਆ ਬਾਝ ਨਹੀਂ ਮਿਲਦਾ ਦੁਆਰਾ ਸਤਿਗੁਰ ਦਾ।
ਮਹਾਪੁਰਸ਼ਾਂ ਦੇ ਪਿਆਰ ਵਿੱਚ ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ। ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ। ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਉਹ ਦੁਨੀਆ ਮਰਦੀ ਏ,
ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਆ ਬੋਲੋ ਸੰਗਤਾਂ, ਦੁਨੀਆ ਮਰਦੀ ਸੰਤ ਨਹੀਂ। ਵਾਹ ਵਾਹ ਬਈ, ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ,
ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ,
ਸੰਤ ਨਹੀਂ ਮਰਦੇ, ਸੰਤ ਨਹੀਂ
ਮਰਦੇ, ਸੰਤ ਨਹੀਂ ਮਰਦੇ।
ਓ ਬਈ ਦੁਨੀਆ ਮਰਦੀ ਏ, ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ। ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਉਹ ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ। ਦੁਨੀਆ ਮਰਦੀ ਏ, ਸੰਤ ਨਹੀਂ ਮਰਦੇ, ਸੰਤ ਨਹੀਂ ਮਰਦੇ।
ਉਹ ਰੱਬ ਦੇ ਪਿਆਰੇ ਨਹੀਂ ਮਰਦੇ, ਨਾਮ ਜਪਣ ਵਾਲੇ ਨਹੀਂ ਮਰਦੇ, ਬੰਦਗੀ ਕਰਨ ਵਾਲੇ ਨਹੀਂ ਮਰਦੇ। ਸਾਧ ਸੰਗਤ ਜੀ, ਜਿਹੜੇ ਨਾਮ ਜਪਦੇ, ਭਗਤੀ ਕਰਦੇ, ਜਿਨ੍ਹਾਂ ਨੂੰ ਅੰਮ੍ਰਿਤ ਰਸ ਆਉਣ ਲੱਗ ਗਿਆ, ਜਿਹੜੇ ਭਗਤੀ ਵਿੱਚ ਬਹਿੰਦੇ ਨੇ, ਜਿਨ੍ਹਾਂ ਨੂੰ ਅੰਮ੍ਰਿਤ ਦੇ ਝਰਨੇ ਫੁੱਟ ਪਏ, ਅੰਮ੍ਰਿਤ ਪੀਣ ਵਾਲੇ ਫਿਰ ਅਮਰ ਹੋ ਜਿਆ ਕਰਦੇ ਨੇ, ਉਹ ਨਹੀਂ ਮਰਦੇ ਕਦੇ ਵੀ। ਤੇ ਸਾਧ ਸੰਗਤ ਜੀ, ਉਹਨਾਂ ਦੀ ਬੰਦਗੀ ਦਾ ਪ੍ਰਤਾਪ ਹੈ, ਉਹਨਾਂ ਦੇ ਸਿਮਰਨ ਦਾ ਪ੍ਰਤਾਪ ਹੈ, ਤੁਸੀਂ ਸਾਰੇ ਜੁੜ ਕੇ ਬੈਠੇ ਹੋ। ਮੈਂ ਤਾਂ ਹਮੇਸ਼ਾ ਕਹਿੰਦਾ ਹੁੰਨਾ, ਮਹਾਪੁਰਸ਼ ਜ਼ਿੰਦਗੀ ਵਿੱਚ ਆਪਣੀ ਜ਼ਿੰਦਗੀ 'ਚ, ਆਪਣੇ ਜੀਵਨ 'ਚ ਐਸੀ ਘਾਲਣਾ ਘਾਲ ਜਾਂਦਾ ਹੈ, ਸਦੀਆਂ ਤੱਕ ਉਹਨਾਂ ਮਹਾਪੁਰਸ਼ਾਂ ਦਾ ਜੀਵਨ ਪੜ੍ਹ ਕੇ, ਸਾਧ ਸੰਗਤ ਜੀ, ਉਹਨਾਂ ਮਹਾਪੁਰਸ਼ਾਂ ਦੇ ਜੀਵਨ ਵੱਲ ਵੇਖ ਕੇ ਸਾਡੇ ਵਰਗੇ ਲੋਕ, ਸਾਡੇ ਵਰਗੇ ਲੋਕਾਂ ਵਾਸਤੇ ਉਹਨਾਂ ਦਾ ਜੀਵਨ ਚਾਨਣ ਮੁਨਾਰਾ ਬਣਦਾ। ਕਿਵੇਂ ਸਾਧ ਸੰਗਤ ਜੀ? ਜਦੋਂ ਅਸੀਂ ਬੋਲਦੇ ਹਾਂ, ਜਦੋਂ ਸਾਡੇ ਮੂੰਹ ਚੋਂ ਬੋਲ ਨਿਕਲਦੇ ਨੇ, ਸਾਡੇ ਮੂੰਹ ਚੋਂ ਗੱਲਾਂ ਨਿਕਲਦੀਆਂ ਹਲਕੀਆਂ, ਪਰ ਰੱਬ ਦਾ ਪਿਆਰਾ ਮਹਾਪੁਰਸ਼ ਜਦੋਂ ਬੋਲਦਾ ਹੈ, ਰੱਬ ਦਾ ਪਿਆਰਾ ਮਹਾਪੁਰਸ਼ ਜਦੋਂ ਬੋਲ ਮੁਖ ਚੋਂ ਕੁਛ ਵੀ ਬੋਲ ਉਚਾਰਦਾ ਹੈ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਡੇਰਾ ਸਾਹਿਬ ਦੇ ਨਾਲ ਬਿਲਕੁਲ ਸ਼ਮਸ਼ਾਨ ਘਾਟ ਵਾਲੀ ਜਗ੍ਹਾ 'ਤੇ, ਜਿੱਥੇ ਕਿ ਸੰਗੀਤਕ ਮਹਿਫਲ ਚੱਲ ਰਹੀ ਆ, ਸੂਫੀਆਨਾ ਮਹਿਫਲ। ਅਤੇ ਆਪਾਂ ਚੱਲਦੇ ਹਾਂ ਹੁਣ ਉਸ ਜਗ੍ਹਾ ਵੱਲ, ਆਨੰਦ ਵਿਸ਼ਰਾਮ ਘਰ ਸ਼ਮਸ਼ਾਨ ਘਾਟ ਵਾਲੀ ਸਾਈਡ। ਸੋ ਜੁੜੇ ਰਹੋ ਵੀਡੀਓ ਦੇ ਨਾਲ।
ਤਾਂ ਜੋ ਭਾਈ ਰਾਜੂ ਜੀ ਡਾਕਟਰ ਸਾਹਿਬ ਉਹ ਵੀ ਬਾਬਾ ਜੀ ਦੇ ਇਸ ਮੇਲੇ ਵਿੱਚ ਸ਼ਾਮਲ ਹੋ ਚੁੱਕੇ ਨੇ। ਉਹਨਾਂ ਦੇ ਨਮਸਕਾਰ ਬੋਲਣਾ ਬੋਲ ਬਾਬੇ ਦੇ ਸੱਚੇ ਦਰਬਾਰ ਦੀ ਜੈ। ਕਿਉਂਕਿ ਇਹ ਸਾਡੇ ਰਾਜੂ ਜੀ ਵੀ ਬਹੁਤ ਸੰਗੀਤ ਨੂੰ ਪਿਆਰ ਕਰਦੇ ਨੇ, ਵਜਾਉਂਦਾ ਹੈ। ਜੈਕਾਰਾ ਬਾਬੇ ਪ੍ਰੀਤਮ ਦਾਸ ਜੀ ਦਾ, ਬੋਲੋ ਸੱਚੇ ਦਰਬਾਰ ਜੈਕਾਰਾ।
ਕੀ ਜੈ।
ਬਾਬੇ ਮੇਲਾ ਕੈਚ ਕਰੀ ਜਾਂਦੇ ਨੇ, ਇਹਨਾਂ ਨੇ ਅੱਜ ਸਾਰਿਆਂ ਨੂੰ ਕੈਮਰੇ ਵਿੱਚ ਕੈਦ ਕਰ ਲੈਣਾ। ਤੇ ਜੈਕਾਰਾ ਬਾਬੇ ਪ੍ਰੀਤਮ ਦਾਸ ਜੀ ਦਾ, ਬੋਲ ਸੱਚੇ ਦਰਬਾਰ ਦੀ ਜੈ।
ਸੱਚੇ ਦਰਬਾਰ ਕੀ ਜੈ।
ਜੈਕਾਰਾ ਬਾਪੂ ਸ਼੍ਰੀ ਚੰਦ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।
ਸੱਚੇ ਦਰਬਾਰ ਕੀ ਜੈ।
ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਜ਼ਾਰ ਵਾਲੀ ਸਾਈਡ, ਜਿੱਥੇ ਕਿ ਮੇਲਾ ਪੂਰਾ ਸਜਿਆ ਹੋਇਆ ਹੈ ਤੇ ਰੰਗ ਬਰੰਗੀਆਂ ਦੁਕਾਨਾਂ, ਰੌਣਕਾਂ ਹੀ ਰੌਣਕਾਂ ਲੱਗੀਆਂ ਹੋਈਆਂ ਚਾਰੇ ਪਾਸੇ। ਸੋ ਬਾਬਾ ਜੀ ਦੇ ਬਰਸੀ ਸਮਾਗਮ ਤੇ ਜਿਹੜਾ ਪੂਰਾ ਭਾਰੀ ਇਕੱਠ ਤੁਸੀਂ ਦੇਖ ਰਹੇ ਹੋ, ਕਿੱਦਾਂ ਬਾਜ਼ਾਰ ਦੇ ਵਿੱਚ ਪੂਰੀ ਚਹਿਲ ਪਹਿਲ। ਔਰ ਤੁਹਾਨੂੰ ਦਿਖਾਉਣੇ ਅੱਗੇ ਕਿਸ਼ਤੀਆਂ ਵਗੈਰਾ, ਝੂਲੇ ਲੱਗੇ ਹੋਏ ਨੇ। ਸੋ ਵੀਡੀਓ ਦੇ ਨਾਲ ਜੁੜੇ ਰਹੋ ਅੰਤ ਤੱਕ।
ਇਧਰੋਂ ਗਲੀ 'ਚ ਨੂੰ ਉਧਰੋਂ ਪੈ ਗਏ, ਇਧਰੋਂ ਪੈ ਗਏ, ਐ ਨੂੰ ਹੋ ਜਾਂਗੇ, ਬਾਅਦ ਚ ਐ ਨੂੰ ਹੋ ਜਾਂਗੇ। ਹੁਣ ਇੱਕ ਆਹ ਗਲੀ ਦਾ ਕਿਉਂਕਿ ਯਾਰ ਗੇਮਾਂ ਗੂਮਾਂ ਅੰਦਰ ਆ ਸਾਰੀਆਂ, ਉੱਥੋਂ ਐ ਨਾਲ ਨਾਲ ਆਈ ਜਾਓ। ਸਹੀ ਆ। ਉਹ ਲਾਈਵ ਨਹੀਂ, ਐਡਿਟ ਕਰਕੇ ਕਰਾਂਗੇ ਬਾਅਦ ਚ। ਮੇਲੇ।
ਜਿੱਥੇ ਬਾਏ ਕਰੋ। ਖਿੱਚ ਕੇ ਸਪੀਡ ਬਾਈ, ਖਿੱਚ ਕੇ ਸਪੀਡ।
ਕੁਲਫੀ ਖਾਣ ਲੱਗ ਗਏ, ਕੁਲਫੀ ਖਾਣ ਲੱਗ ਗਏ।
ਕਿਹੜਾ ਪਿਆ ਦੇਗਾ?
ਇਹਨੂੰ ਵੀ ਪੁਦੀਨ, ਦੋ ਪੁਦੀਨੇ ਵਾਲੇ ਭਰ ਦੇ।
ਇਹਨੂੰ ਪੁਦੀਨਾ ਨਹੀਂ।
ਚੱਲ ਇੱਕ ਭਰ ਦੇ ਪੁਦੀਨੇ ਦਾ, ਇਹਨੂੰ ਹੋਰ ਬਣਾ ਦੇ ਫਿਰ।
ਇਹਨਾਂ ਪਤਾ ਦਿਓ।